ਲਓ ਜੀ, ਆਪਾਂ ਲੱਗੇ ਹਾਂ barfi ਤਿਆਰ ਕਰਨ। ਬਾਜ਼ਾਰ ਨਾਲੋਂ ਵੀ ਕਿਤੇ ਵਧੀਆ ਮਿਲਕ ਪਾਊਡਰ ਦੀ barfi ਬਣਾਵਾਂਗੇ ਆਪਾਂ ਅੱਜ, ਅਤੇ ਤੁਹਾਨੂੰ ਦੱਸ ਰਹੇ ਹਾਂ ਆਪਾਂ। ਅਤੇ ਆਪਾਂ ਪਹਿਲਾਂ ਲਵਾਂਗੇ ਚੀਨੀ ਅਤੇ ਇਲਾਇਚੀ ਪਾਊਡਰ ਲਵਾਂਗੇ, ਨਾਲ ਲਵਾਂਗੇ ਮਿਲਕ ਪਾਊਡਰ, ਅਤੇ ਨਾਲ ਆਪਾਂ ਨੇ ਲਿਆ ਜੀ ਕੋਰਨ ਫਲੋਰ ਅਤੇ ਦੁੱਧ ਆ। ਆਹ ਹੈਗਾ ਆਪਣੇ ਕੋਲ ਕੇਵੜਾ ਜਲ, ਇਹ ਵੀ ਵਿੱਚ ਪਾ ਕੇ ਦੇਖਿਓ ਕਦੇ, ਬਹੁਤ ਸਵਾਦ barfi ਬਣਦੀ ਇਹਦੇ ਨਾਲ। ਹੁਣ ਆਪਾਂ ਕੜਾਹੀ ਲੱਗੇ ਹਾਂ ਧਰਨ, ਅਤੇ ਕੜਾਹੀ ਧਰਨ ਤੋਂ ਬਾਅਦ ਆਪਾਂ ਇਹ 'ਚ ਪਾਵਾਂਗੇ ਦੁੱਧ। ਦੁੱਧ ਪਾਉਣ ਤੋਂ ਬਾਅਦ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾਉਂਦੇ ਰਹਾਂਗੇ। ਦੁੱਧ ਪਾ ਲਈਏ ਆਪਾਂ ਪਹਿਲਾਂ, ਹੁਣ ਇਹਨੂੰ ਆਪਾਂ ਹਿਲਾਉਂਦੇ ਰਹਾਂਗੇ ਚੰਗੀ ਤਰ੍ਹਾਂ। ਅਤੇ ਇਸ ਤੋਂ ਬਾਅਦ ਤੁਸੀਂ ਇਹ 'ਚ ਪਾਉਣਾ ਗਾ ਮਿਲਕ ਪਾਊਡਰ। ਠੀਕ ਆ ਜੀ, ਮਿਲਕ ਪਾਊਡਰ ਪਾ ਲਿਓ ਜਿੰਨਾ ਵੀ ਤੁਸੀਂ ਪਾਉਣਾ ਹੋਊਗਾ ਆਪਦੇ ਹਿਸਾਬ ਨਾਲ। 1 ਲੀਟਰ ਦੁੱਧ ਲਿਆ ਸੀ ਤਾਂ ਮਿਲਕ ਪਾਊਡਰ ਪਾ ਲਵਾਂਗੇ ਇਹ 'ਚ। ਜਦੋਂ ਪਾਵਾਂਗੇ ਨਾਲ ਦੀ ਨਾਲ ਇਹਨੂੰ ਹਿਲਾਉਂਦੇ ਰਵਾਂਗੇ, ਤਾਂ ਕਰਕੇ ਵੀ ਹਿਲਾਉਣਾ ਵੀ ਜ਼ਰੂਰੀ ਹੈ ਵੀ ਇਹਦੇ ਜਿਵੇਂ ਆਪਣੇ ਉਹ ਗੱਠਾਂ ਜਿਹੀਆਂ ਬਣ ਜਾਂਦੀਆਂ ਨੇ, ਉਹ ਨਾ ਬਣਨ। ਠੀਕ ਆ ਜੀ, ਅਤੇ ਤੁਸੀਂ ਚੰਗੀ ਤਰ੍ਹਾਂ ਇਹਨੂੰ ਇੱਦਾਂ ਹੀ ਹਿਲਾਈ ਜਾਇਓ, ਦੇਖਿਓ barfi ਬਹੁਤ ਸਵਾਦ ਬਣਨੀ ਹੈ। ਜਿਹੜੇ ਆਪਣੇ ਹਲਵਾਈ ਹੁੰਦੇ ਨੇ, ਆਪਾਂ ਹੁਣ ਇਹ 'ਚ ਪਾ ਦਾਂਗੇ ਚੀਨੀ, ਚੀਨੀ ਐਡ ਕਰਾਂਗੇ। ਠੀਕ ਹੈ ਜੀ, ਚੀਨੀ ਐਡ ਕਰਕੇ ਇਹਨੂੰ ਹਿਲਾਉਂਦੇ ਰਹਾਂਗੇ। ਜਿਹੜੇ ਆਪਣੇ ਹਲਵਾਈ ਹੁੰਦੇ ਨੇ, ਉਹ ਤੁਹਾਨੂੰ ਪਤਾ ਵੀ ਪਤਾ ਨਹੀਂ ਕੀ ਕੁਛ ਪਾਉਂਦੇ ਨੇ। ਜਿਹੜਾ ਆਪਣੀ ਘਰ ਦੀ ਚੀਜ਼ ਬਣੀ ਹੁੰਦੀ ਹੈ ਹੱਥ ਨਾਲ, ਉਹ ਬਹੁਤ ਸਵਾਦ ਹੁੰਦੀ ਹੈ। ਅਤੇ ਤੁਸੀਂ ਘਰੇ ਇੱਦਾਂ ਬਣਾ ਕੇ ਦੇਖਿਓ, ਬਹੁਤ ਸਵਾਦ ਬਣਦੀ ਹੈ। ਅਤੇ ਹੁਣ ਆਪਣੇ ਦੁੱਧ ਨੂੰ ਆ ਗਈ ਉਬਾਲੀ, ਅਤੇ ਇਸ ਤੋਂ ਬਾਅਦ ਇਹਨੂੰ ਇੱਦਾਂ ਹੀ ਹਿਲਾਉਂਦੇ ਰਹਿਣਾ ਚੰਗੀ ਤਰ੍ਹਾਂ। ਜਦੋਂ ਐਨ ਵਧੀਆ ਥੋੜ੍ਹਾ ਜਿਹਾ ਗਾੜਾ ਜਿਹਾ ਹੋਣ ਲੱਗ ਜਾਵੇ ਇਹ, ਓਨਾ ਟਾਈਮ ਤੁਸੀਂ ਇੱਦਾਂ ਹੀ ਹਿਲਾਈ ਜਾਣਾ। ਠੀਕ ਹੈ ਜੀ, ਇੱਦਾਂ ਹੀ ਹਿਲਾਉਂਦੇ ਰਹੋ, ਦੇਖਿਓ ਕਿੰਨੀ ਸਵਾਦ barfi ਬਣਨੀ ਆ। ਹੁਣ ਆਪਾਂ ਇਹ 'ਚ ਥੋੜ੍ਹਾ ਜਿਹਾ ਪਾਤਾ ਕੋਰਨ ਫਲੋਰ। ਚਾਹੇ ਤੁਸੀਂ ਪਹਿਲਾਂ ਵੀ ਪਾਣੀ 'ਚ ਪਾ ਕੇ ਵੀ ਐਡ ਕਰ ਸਕਦੇ ਹੋ, ਤੁਸੀਂ ਇੱਦਾਂ ਵੀ ਕਰ ਸਕਦੇ ਹੋ, ਕੋਈ ਚੱਕਰ ਨਹੀਂ। ਇੱਦਾਂ ਕਰਨ ਨਾਲ ਥੋੜ੍ਹਾ ਜਿਹਾ ਜਾਣੀ ਦੀ ਜ਼ਿਆਦਾ ਹਿਲਾਉਣੀ ਪਊਗੀ, ਨਹੀਂ ਇਹ ਕਈ ਵਾਰ ਇਹਦੇ ਐਡਾਂ ਬੁੱਟ ਜਿਹੇ ਬਣ ਜਾਂਦੇ ਨੇ। ਅਤੇ ਅਸੀਂ ਤਾਂ ਪਾ ਦਿੰਦੇ ਹਾਂ ਇੱਦਾਂ ਹੀ, ਅਤੇ ਤੁਸੀਂ ਉਹ ਕਰ ਲਿਓ। ਅਤੇ ਆਪਾਂ ਹੁਣ ਲਵਾਂਗੇ ਤਿੰਨ ਚਾਰ ਬ੍ਰੈਡ, ਉਹਨਾਂ ਦੇ ਆਲੇ ਦੁਆਲੇ ਜਿਹੜੀ ਤਹਿ ਜਿਹੀ ਹੁੰਦੀ ਉਹਨੂੰ ਕੱਟ ਲਿਓ, ਅਤੇ ਜਿਹੜਾ ਵਿਚਲਾ ਪਾਸਾ ਹੁੰਦਾ ਗੁੱਦ ਜੀ, ਇਹਨੂੰ ਇੱਦਾਂ ਰੱਖ ਦਿਓ ਤੁਸੀਂ। ਅਤੇ ਇਹ ਵਿੱਚ ਪਾਉਣ ਨਾਲ ਨਾ ਬਹੁਤ ਸਵਾਦ ਬਣਦੀ ਹੈ barfi, ਜਿਵੇਂ ਉਹ ਆਪਣੇ ਦਾਣੇਦਾਰ ਤਾਂ ਨਹੀਂ ਬਣਦੀ, ਇੱਦਾਂ ਬਣ ਜਾਂਦੀ ਹੈ। ਉਸ ਤੋਂ ਬਾਅਦ ਆਪਾਂ ਇਹਨੂੰ ਗ੍ਰਾਈਂਡ ਕਰ ਲਵਾਂਗੇ। ਗ੍ਰਾਈਂਡ ਕਰਕੇ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਜ਼ਿਆਦਾ ਖੁਰਦਲਾ ਜਿਹਾ ਰੱਖ ਕੇ ਨਾ ਇਹ ਇੱਦਾਂ ਹੀ, ਅਤੇ ਤੁਸੀਂ ਵਿੱਚ ਪਾ ਦਿਓ ਇਹਦੇ। ਜਦੋਂ ਉਬਾਲਾ ਆ ਗਿਆ, ਵਿੱਚ ਪਾਉਣ ਤੋਂ ਬਾਅਦ, ਉਹ ਤੋਂ ਬਾਅਦ ਇਹਨੂੰ ਤੁਸੀਂ ਹਿਲਾ ਦਿਓ ਚੰਗੀ ਤਰ੍ਹਾਂ, ਵਿੱਚ ਮਿਕਸ ਹੋ ਜਾਵੇ ਇਹਦੇ। ਇਹਦੇ ਨਾਲ barfi ਬਹੁਤ ਸਵਾਦ ਬਣਦੀ ਹੈ, ਦਾਣੇਦਾਰ ਜਿਹੀ ਬਣ ਜਾਂਦੀ ਹੈ barfi. ਠੀਕ ਹੈ ਜੀ, ਚੰਗੀ ਤਰ੍ਹਾਂ ਹਿਲਾਉਂਦੇ ਰਹੋ ਇੱਦਾਂ ਹੀ।
ਅਤੇ ਉਸ ਤੋਂ ਬਾਅਦ ਆਪਾਂ ਇਹਦੇ 'ਚ ਪਾਉਣਾ ਗਾ ਕੇਵੜਾ ਜਲ। ਜਿਹੜਾ ਕੇਵੜਾ ਜਲ ਆ, ਇਹ ਪਾ ਦਿਓ ਵਿੱਚ ਥੋੜ੍ਹਾ ਜਿਹਾ, ਇਹਦੇ ਨਾਲ ਟੈਸਟ ਬਹੁਤ ਵਧੀਆ ਬਣਦਾ ਗਾ। ਠੀਕ ਹੈ ਜੀ। ਕੇਵੜਾ ਜਲ ਪਾਉਣ ਤੋਂ ਬਾਅਦ ਹਿਲਾ ਦਿਓ। ਹਿਲਾਉਣ ਤੋਂ ਬਾਅਦ ਜਦੋਂ ਚੰਗੀ ਤਰ੍ਹਾਂ ਇੱਦਾਂ ਅੱਠ ਜੇ ਜਾਵੇ, ਇਹ ਕੈੜਾ ਜਿਹਾ ਹੋ ਜਾਣਾ ਇਹਨੇ। ਉਸ ਤੋਂ ਬਾਅਦ ਇਹ 'ਚ ਦੇਸੀ ਘਿਓ ਐਡ ਕਰ ਦਿਓ 2 ਚਮਚੇ। ਇਹਦੇ ਨਾਲ ਐਂ ਵੀ barfi ਥੋੜ੍ਹੀ ਜਿਹੀ ਐਨ ਰੂੰ ਵਰਗੀ ਹੋ ਜਾਂਦੀ ਹੈ, ਮੁਲਾਇਮ ਜੀ, ਖਾਣ 'ਚ ਬਹੁਤ ਸਵਾਦ ਲੱਗੂਗੀ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਇੱਦਾਂ ਹਿਲਾਉਂਦੇ ਰਹੋ ਅਤੇ ਹਿਲਾਉਣ ਤੋਂ ਬਾਅਦ ਜਦੋਂ ਇਹ ਐਨ ਵਧੀਆ ਬਣ ਗਈ ਇੱਦਾਂ, ਫਿਰ ਉਹਦੇ ਵਿੱਚ ਤੁਸੀਂ ਇਲਾਇਚੀ ਪਾਊਡਰ ਐਡ ਕਰ ਦੇਣਾ ਥੋੜ੍ਹਾ ਜਿਹਾ, ਇਹਦੇ ਨਾਲ ਟੈਸਟ ਹੋਰ ਵਧੀਆ ਬਣ ਜੂਗਾ। ਇਲਾਇਚੀ ਪਾਊਡਰ ਐਡ ਕਰਕੇ ਚੰਗੀ ਤਰ੍ਹਾਂ ਇੱਦਾਂ ਤੁਸੀਂ ਹਿਲਾਈ ਜਾਇਓ ਅਤੇ ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਕੱਢ ਕੇ ਡੱਬੇ 'ਚ ਪਾ ਲਵਾਂਗੇ। ਡੱਬੇ ਦੇ ਵਿੱਚ ਆਪਾਂ ਨੇ ਪਲਾਸਟਿਕ ਦਾ ਡੱਬਾ ਲਿਆ ਜੀ, ਥੋੜ੍ਹਾ ਜਿਹਾ ਦੇਸੀ ਘਿਓ ਲਾ ਤਾ ਵੀ ਜੇ ਚਿਪਕੇ ਨਾ ਨਾਲ ਇਹਦੇ। ਠੀਕ ਆ ਜੀ। ਇਹਦੇ ਵਿੱਚ ਆਪਾਂ ਫਿਰ ਕੱਢ ਲਵਾਂਗੇ। ਕੱਢ ਕੇ ਇਹਨੂੰ ਚੰਗੀ ਤਰ੍ਹਾਂ ਵਿੱਚ ਰੱਖ ਕੇ ਇਹਦੀ ਐਨ ਚਮਚੇ ਨਾਲ ਇਹਨੂੰ ਉਹ ਬਣਾ ਲਿਓ। ਇੱਦਾਂ ਚਮਚੇ ਨਾਲ ਇਹਨੂੰ ਠੀਕ ਕਰ ਲਵਾਂਗੇ। ਅਤੇ ਰੱਖ ਕੇ ਇੱਦਾਂ ਇਹਨੂੰ ਚੰਗੀ ਤਰ੍ਹਾਂ ਬਣਾ ਕੇ ਉਸ ਤੋਂ ਬਾਅਦ ਤੁਸੀਂ ਇਹ ਜੋ ਠੰਡੀ ਹੋ ਗਈ ਨਾ, ਇਹਦੇ ਵਿੱਚ ਥੋੜ੍ਹੀ ਜਿਹੀ ਨਾ ਆਪਾਂ ਐਡ ਕਰ ਦੇਵਾਂਗੇ ਬਦਾਮ, ਕੁੱਟ ਕੇ ਬਦਾਮ ਪਾਏ ਨੇ ਇਸ ਤਾਂ। ਤੁਸੀਂ ਜਿਹੜਾ ਕੁਛ ਤੁਹਾਨੂੰ ਪਸੰਦ ਆ ਤੁਸੀਂ ਪਾ ਸਕਦੇ ਹੋ, ਪਿਸਤਾ ਪਾ ਸਕਦੇ ਹੋ, ਕਾਜੂ ਪਾ ਸਕਦੇ ਹੋ, ਕੋਈ ਵੀ ਚੀਜ਼ ਪਾ ਸਕਦੇ ਹੋ, ਦਾਖਾਂ ਵੀ ਪਾ ਸਕਦੇ ਹੋ, ਆਪਣੇ ਸਵਾਦ ਦੇ ਅਨੁਸਾਰ ਤੁਸੀਂ ਪਾ ਸਕਦੇ ਹੋ। ਦੇਖੋ ਹੁਣ barfi ਕਿੰਨੀ ਦੇਖਣ ਨੂੰ ਸੋਹਣੀ ਲੱਗਦੀ ਹੈ ਨਾ, ਬਹੁਤ ਸੋਹਣੀ ਲੱਗਦੀ ਹੈ barfi, ਖਾਣ 'ਚ ਵੀ ਬਹੁਤ ਸਵਾਦ ਬਣੀ ਹੈ। ਜਿਹੜੇ ਹਲਵਾਈ ਬਣਾਉਂਦੇ ਨੇ ਉਹ ਇੰਨੀ ਸਵਾਦ ਨਹੀਂ ਬਣਾਉਂਦੇ। ਦੇਖੋ ਕਿੰਨੀ ਵਧੀਆ ਬਣ ਗਈ barfi. ਠੀਕ ਆ ਜੀ। ਅਤੇ barfi ਇੱਦਾਂ ਤਿਆਰ ਹੋਣ ਤੋਂ ਬਾਅਦ ਫਿਰ ਆਪਾਂ ਇਹਨੂੰ 2-3 ਘੰਟੇ ਫਰਿੱਜ 'ਚ ਰੱਖ ਲਵਾਂਗੇ। ਫਰਿੱਜ 'ਚ ਰੱਖਣ ਤੋਂ ਬਾਅਦ ਫਿਰ ਆਪਾਂ ਨੇ barfi ਕੱਢ ਲਈ ਬਾਹਰ। ਹੁਣ ਆਪਾਂ ਇਹਨੂੰ ਕੱਟ ਲਵਾਂਗੇ, ਕੱਟ ਕੇ ਇਹਦੇ ਪੀਸ ਕਰ ਲਵਾਂਗੇ ਜਿਵੇਂ ਹਲਵਾਈ ਕਰਦੇ ਨੇ। ਦੇਖੋ ਬਹੁਤ ਸਵਾਦ ਬਣ ਗਈ barfi ਇਹ, ਖਾਣ 'ਚ ਇੰਨੀ ਟੇਸਟੀ ਬਣੀ ਆ, ਬਹੁਤ ਟੇਸਟੀ ਬਣੀ ਆ ਖਾਣ 'ਚ ਇਹ। ਅਤੇ ਤੁਸੀਂ ਵੀ ਜੇ ਕਦੇ ਕੋਈ ਮਹਿਮਾਨ ਘਰੇ ਆ ਜਾਵੇ, ਆਪਣੇ ਕੋਲ ਨਹੀਂ ਕੋਈ ਜਾਣ ਵਾਸਤੇ ਸਾਧਨ ਹੈਗਾ ਬਾਹਰ, ਤੁਸੀਂ ਇੱਦਾਂ ਦੀ barfi ਬਣਾ ਕੇ ਖਾ ਸਕਦੇ ਹੋ। ਦੇਖੋ ਕਿੱਦਾਂ ਵਧੀਆ ਬਣੀ।
ਲਓ ਜੀ, ਆਪਣੀ barfi ਬਣ ਕੇ ਤਿਆਰ ਆ। ਤੇ ਆਪਣੀ ਇਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਜ਼ਰੂਰ ਕਰ ਦਿਓ, ਕਮੈਂਟ ਕਰਕੇ ਦੱਸਿਓ barfi ਕਿੱਦਾਂ ਦੀ ਬਣੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।